ਪੰਦਰਾਂ ਅਗਸਤ ਦੇ ਆਜ਼ਾਦੀ ਦਿਹਾੜੇ ਨੂੰ ਲੈ ਕੇ ਅੱਜ ਲੁਧਿਆਣਾ ਦੇ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਵਿਖੇ ਫੁੱਲ ਡਰੈਸ ਰਿਹਰਸਲ ਦਾ ਆਯੋਜਨ ਕੀਤਾ ਗਿਆ। ਇਸ ਮੌਕੇ ਡਿਪਟੀ ਕਮਿਸ਼ਨਰ ਸਾਕਸ਼ੀ ਸਾਹਨੀ ਨੇ ਪਰੇਡ ਦੀ ਸਲਾਮੀ ਲਈ। ਉਹਨਾਂ ਨੇ ਦੱਸਿਆ ਕਿ ਇਸ ਮੌਕੇ ਮੁੱਖ ਮਹਿਮਾਨ ਵਜੋਂ ਸੂਬੇ ਦੇ ਸਥਾਨਕ ਮੰਤਰੀ ਬਲਕਾਰ ਸਿੰਘ ਪਹੁੰਚਣਗੇ, ਜਦਕਿ ਬੱਚਿਆਂ ਵੱਲੋਂ ਖਾਸ ਤੌਰ ਤੇ ਪੇਸ਼ਕਾਰੀ ਕੀਤੀ ਜਾਵੇਗੀ। ਇਸ ਦੌਰਾਨ ਸਪੈਸ਼ਲ ਬੱਚਿਆਂ ਦਾ ਵੀ ਹੌਸਲਾ ਵਧਾਇਆ ਜਾਵੇਗਾ। ਇਸੇ ਤਰ੍ਹਾਂ ਡੀਸੀਪੀ ਜਸਕਰਨ ਸਿੰਘ ਤੇਜਾ ਨੇ ਦੱਸਿਆ ਕਿ ਸੁਰੱਖਿਆ ਨੂੰ ਲੈ ਕੇ ਪੁਖਤਾ ਪ੍ਰਬੰਧ ਕੀਤੇ ਗਏ ਹਨ। ਇਸ ਤੋਂ ਇਲਾਵਾ ਨਾਕੇਬੰਦੀ ਵੀ ਕੀਤੀ ਜਾ ਰਹੀ ਹੈ। ਬਾਕੀ ਤੁਸੀਂ ਵੀ ਸੁਣੋ ਇਸ ਮੌਕੇ ਡਿਪਟੀ ਕਮਿਸ਼ਨਰ ਅਤੇ ਜਸਕਰਨ ਸਿੰਘ ਤੇਜਾ ਵੱਲੋਂ ਹੋਰ ਕੀ ਦੱਸਿਆ ਗਿਆ।
ਸੋ ਜਿੱਦਾਂ ਤੁਸੀਂ ਦੇਖਿਆ ਹੈਗਾ ਹੈ, ਬੱਚਿਆਂ ਨੇ ਕਾਫੀ ਮਿਹਨਤ ਕੀਤੀ ਹੈ। ਪੰਦਰਾਂ ਸੌ ਤੋਂ ਵੱਧ ਬੱਚਾ ਇਸ ਵਾਰੀ ਪਾਰਟਿਸਿਪੇਟ ਕਰ ਰਹੇ ਹੈ ਤੇ ਉਹਨਾਂ ਦੀ ਬਹੁਤ ਮਿਹਨਤ ਲੱਗੀ ਹੈ। ਮੈਂ ਸਾਰਿਆਂ ਨੂੰ ਰਿਕੁਐਸਟ ਕਰਦੀ ਹਾਂ ਕਿ ਉਹਨਾਂ ਦੀ ਹੌਸਲਾ ਅਫਜ਼ਾਈ ਲਈ ਜ਼ਰੂਰ ਇਹ ਦੇਖਣ। ਅ, ਤੇ ਸਾਡੇ ਜਿਹੜੇ ਚੀਫ ਗੈਸਟ ਨੇ, ਸਾਡੇ ਲੋਕਲ ਗਵਰਨਮੈਂਟ ਮਿਨਿਸਟਰ ਬਲਕਾਰ ਸਿੰਘ ਜੀ ਇੱਥੇ ਆਪਣੀ ਆਮਦ ਕਰ ਰਹੇ ਹੈਗੇ ਹੈ। ਐਂਡ ਮੈਂ ਸਾਰਿਆਂ ਨੂੰ ਹੀ ਤੁਹਾਡੇ ਮਾਧਿਅਮ ਰਾਹੀਂ ਹੈਪੀ ਇੰਡੀਪੈਂਡੈਂਸ ਡੇ ਕਹਿਣਾ ਚਾਹੁੰਦੀ ਹਾਂ। ਤੇ ਇਸ ਵਾਰੀ ਸਪੈਸ਼ਲੀ ਅਸੀਂ ਜਿਹੜੇ ਸਾਡੇ ਸਪੈਸ਼ਲ ਚਿਲਡਰਨ ਹੈ, ਉਹਨਾਂ ਨੂੰ ਇਸ ਪ੍ਰੋਗਰਾਮ 'ਚ ਅ, ਅ, ਉਹਨਾਂ ਦੀ ਹੁਨਰ ਨੂੰ ਅੱਗੇ ਲਿਆਉਣ ਲਈ ਤੁਹਾਡੇ ਸਾਹਮਣੇ ਉਹਨਾਂ ਨੂੰ ਕੀਤਾ ਹੈਗਾ ਹੈ ਤੇ ਉਹ ਬਹੁਤ ਹੀ ਸੋਹਣੀ ਆਪਣੀ ਪਰਫਾਰਮੈਂਸ ਕਰ ਰਹੇ ਹੈਗੇ ਹੈ। ਜੇ ਅਸੀਂ ਸਿਕਿਉਰਿਟੀ ਪੁਆਇੰਟ ਆਫ View ਤੋਂ ਦੇਖੀਏ ਤਾਂ ਫਿਰ ਸਿਕਿਉਰਿਟੀ ਪੁਆਇੰਟ ਆਫ View ਤਾਂ ਅ, ਪੂਰੇ ਸ਼ਹਿਰ ਦੇ ਵਿੱਚ ਅ, ਜਿਹੜੀ ਹੈ ਸਿਕਿਉਰਿਟੀ ਪੱਖੋਂ ਸਾਰੀ ਇੰਤਜ਼ਾਮ ਕੀਤੇ ਗਏ ਹੈਗੇ ਹੈ ਐਂਡ ਸਾਰੀ ਤਿਆਰੀਆਂ ਮੁਕੰਮਲ ਹੋ ਚੁੱਕੀਆਂ ਹਨ।
ਪੰਦਰਾਂ ਅਗਸਤ ਨੂੰ ਕੈਬਨਿਟ ਮੰਤਰੀ ਸਾਹਿਬ ਆ ਰਹੇ ਨੇ, ਕੌਣ ਝੰਡਾ ਜਿਹੜਾ ਲਹਿਰਾਉਣਗੇ ਲੁਧਿਆਣਾ?
ਆਪਕੀ ਆਵਾਜ਼ ਨਹੀਂ ਕਲੀਅਰ ਆ ਰਹੀ।
ਲੁਧਿਆਣਾ 'ਚ ਝੰਡਾ ਲਹਿਰਾਉਣਗੇ ਜੀ ਕੌਣ?
ਕਿਆ ਕਹਿ ਰਹੇ ਹੋ?
ਕੈਬਨਿਟ ਮੰਤਰੀ ਸਾਹਿਬ ਆ ਰਹੇ ਨੇ।
ਅੱਜ ਜਿੱਦਾਂ ਮੈਂ ਦੱਸਿਆ ਸੀਗਾ ਕਿ ਸਾਡੇ ਲੋਕਲ ਗਵਰਨਮੈਂਟ ਮਿਨਿਸਟਰ ਬਲਕਾਰ ਸਿੰਘ ਜੀ ਇੱਥੇ ਆਪਣੀ ਆਮਦ ਕਰਨਗੇ ਤੇ ਉਹ ਝੰਡਾ ਲਹਿਰਾ ਰਹੇ ਹੈਗੇ ਹੈ। ਤੇ ਅ, ਇਸ ਤੋਂ ਇਲਾਵਾ ਜਿਹੜੀ ਸਾਡੀ ਪੇਸ਼ਕਸ਼ ਹੈਗੀ ਹੈ ਬੱਚਿਆਂ ਦੀ, ਉਹ ਹੋਊਗੀ ਤੇ ਸਪੈਸ਼ਲ ਚਿਲਡਰਨ ਸਪੈਸ਼ਲੀ ਅਸੀਂ ਉਹਨਾਂ ਦੇ ਹੁਨਰ ਨੂੰ ਅੱਗੇ ਵਧਾਉਣ ਲਈ ਅ, ਉਹ ਅੱਜ ਅ, ਉਹ ਉਸ ਦਿਨ ਮੌਕੇ ਤੇ ਪਾਰਟਿਸਿਪੇਟ ਕਰ ਰਹੇ। ਅੱਜ ਉਹਨਾਂ ਦੀ ਤੁਸੀਂ ਪੇਸ਼ਕਾਰੀ ਦੇਖੀ ਵੀ ਹੋਣੀ ਹੈ। ਅ, ਤੇ ਸਿਕਿਉਰਿਟੀ ਪੁਆਇੰਟ ਆਫ View ਜਿੱਦਾਂ ਮੈਂ ਦੱਸਿਆ ਸੀਗਾ, ਸਾਰਾ ਕੁਝ ਮੁਕੰਮਲ ਹੋ ਚੁੱਕਿਆ ਹੈ।
ਲੁਧਿਆਣਾ ਦੇ ਤੋਂ ਪੁਲਿਸ ਅਧਿਕਾਰੀਆਂ ਨੂੰ ਵੀ ਸਨਮਾਨਿਤ ਕਰ ਰਹੇ ਨੇ ਜੀ ਮੁੱਖ ਮੰਤਰੀ ਪੰਜਾਬ।
ਜੀ, ਅ, ਸਾਡੇ ਦੋ ਪੁਲਿਸ ਕਰਮੀ ਹੈਗੇ ਹੈ ਜਿਨ੍ਹਾਂ ਨੂੰ ਸਨਮਾਨਿਤ ਕੀਤਾ ਜਾ ਰਿਹਾ ਹੈਗਾ ਹੈ ਤੇ ਉਹਨਾਂ ਨੂੰ ਪੁਲਿਸ ਮੈਡਲ ਨਾਲ ਸਨਮਾਨਿਤ ਕੀਤਾ ਜਾ ਰਿਹਾ ਹੈਗਾ ਹੈ। ਤੇ ਬਾਕੀ ਜਿਹੜੀ ਸਟੇਟ ਅਵਾਰਡੀਜ਼ ਦੀ ਲਿਸਟ ਹੈ, ਉਹ ਵੀ ਅੱਜ ਰਾਤ ਤੱਕ ਐਕਸਪੈਕਟਡ ਹੈਗੀ ਹੈ, ਤਾਂ ਉਹਦੇ ਵਿੱਚ ਵੀ ਅਸੀਂ ਹੋਪ ਕਰਦੇ ਹਾਂ ਕਿ ਲੁਧਿਆਣਾ ਦੇ ਜ਼ਿਲ੍ਹਾ ਨਿਵਾਸੀ ਉੱਥੇ ਵੀ ਆਪਣੀ ਅ, ਉਹਨਾਂ ਦੀ ਵੀ ਕੋਈ ਚੋਣ ਹੋਵੇ। ਅਸੀਂ ਦੇਖਦੇ ਹਾਂ ਜੀ। Thank you.
ਦੇਖੋ, ਪੰਦਰਾਂ ਅਗਸਤ ਦਾ ਬੜਾ ਇੰਪੋਰਟੈਂਟ ਦਿਨ ਹੈ। ਇਹਦੇ ਵਾਸਤੇ ਸਾਡੀ ਜਿਹੜੀ ਕਮਿਸ਼ਨਰੇਟ ਲੁਧਿਆਣਾ ਵੱਲੋਂ, ਮਾਨਯੋਗ ਕੁਲਦੀਪ ਚਹਿਲ ਸਰ ਸੀਪੀ ਸਾਹਿਬ ਵੱਲੋਂ ਜਿਹੜਾ ਅਸੀਂ ਪ੍ਰੋਪਰ ਜਿਹੜੇ ਸਿਕਿਉਰਿਟੀ ਅਰੇਂਜਮੈਂਟਸ ਕੀਤੇ ਹੋਏ ਆ, ਜਿਹਦੇ ਵਿੱਚ ਹਰ ਤਰ੍ਹਾਂ ਦੇ ਨਾਕੇ, ਪੈਟਰੋਲਿੰਗਸ ਤੇ ਮੈਕਸਿਮਮ ਫੋਰਸ ਜਿਹੜੀ ਹੈ ਫੀਲਡ ਦੇ ਵਿੱਚ ਅਸੀਂ ਜਿਹੜੀ ਆ ਉਹਦੀ ਮੂਵਮੈਂਟ ਰੱਖੀ ਹੈ। ਤੇ ਨੰਬਰ ਦੋ, ਬਾਕੀ ਜੋ ਪਰੇਡ ਦਾ ਇਵੈਂਟ ਹੈ, ਉਹਦੇ ਵਿੱਚ ਵੀ ਸਾਡੀ ਪ੍ਰੋਪਰ ਸਾਡੀਆਂ ਜਿਹੜੀਆਂ ਫੋਰਸ ਦੀਆਂ ਟੁਕੜੀਆਂ, ਉਹ ਉਹਨਾਂ ਦੀ ਪ੍ਰੋਪਰ ਰਿਹਰਸਲ ਹੋਣ ਤੋਂ ਬਾਅਦ ਜਿਹੜੀ ਉਹਨਾਂ ਦੀ ਪਰੇਡ ਤਿਆਰ ਹੈ। ਅੱਜ ਜਿਹੜੀ ਇੱਥੇ ਫਾਈਨਲ ਰਿਹਰਸਲ ਸੀ, ਉੱਥੇ ਆਪਾਂ ਸਟੇਡੀਅਮ 'ਚ ਹਾਜ਼ਰ ਹਾਂ।
ਲੁਧਿਆਣਾ ਸਿਟੀ ਨੂੰ ਕੁਝ ਸੀਲ ਪੁਆਇੰਟ ਕੁਝ ਬਣਾਏ ਗਏ, ਕੁਝ ਉੱਥੇ ਕੀ ਕਿਸ ਤਰ੍ਹਾਂ ਦੀ ਤਿਆਰੀ ਹੈਗੀ ਆ, ਕਿਸ ਤਰ੍ਹਾਂ ਚੈਕਿੰਗ ਕੀਤੀ ਜਾ ਰਹੀ ਹੈ?
ਪ੍ਰੋਪਰ ਸਿਟੀ ਸੀਲਿੰਗ ਨਾਕਾ ਸਾਡੇ ਬਣੇ ਹੋਏ ਆ, ਉਹਨਾਂ ਪੁਆਇੰਟਾਂ ਤੇ ਅਸੀਂ ਸਿਟੀ ਸੀਲਿੰਗ ਨਾਕਾ, ਸਾਡੇ ਪੀਸੀਆਰਾਂ ਦੇ ਪੁਆਇੰਟ, ਜਿਹੜੀ ਪੀਸੀਆਰ ਦੀ ਮੂਵਮੈਂਟ ਤੇ ਪਲੱਸ ਸਾਡੀ ਮੈਕਸਿਮਮ ਜਿਹੜੀ ਫੋਰਸ ਜਿੰਨੀ ਸਾਡੀ ਰਿਕੁਆਇਰਮੈਂਟ ਆ, ਉਹਦੇ ਮੁਤਾਬਿਕ ਜਿਹੜੀ ਫੋਰਸ ਅਸੀਂ ਸਾਰੇ ਕਮਿਸ਼ਨਰੇਟ ਦੇ ਏਰੀਆ ਤੇ ਪਲੱਸ ਜਿਹੜਾ ਪਲੇਸ ਆਫ ਫੰਕਸ਼ਨ ਦੇ ਵਿੱਚ ਜਿਹੜੀ ਆਊਟਰ ਕਾਰਡਨ ਤੇ ਉਹ ਸਾਰੀ ਅਸੀਂ ਫੋਰਸ ਜਿਹੜੀ ਹੈ ਪ੍ਰਬੰਧ ਕੀਤੇ ਹੋਏ ਆ, ਸਫੀਸ਼ੀਐਂਟ ਫੋਰਸ ਹੈ।
ਸਰ, ਐਕਸਟਰਾ ਫੋਰਸ ਵੀ ਕੁਝ ਤੈਨਾਤ ਕੀਤੀ ਗਈ ਹੈ?
ਨਹੀਂ, ਸਾਡੇ ਕੋਲ ਕਮਿਸ਼ਨਰੇਟ ਦੀ ਇਸ ਫੰਕਸ਼ਨ ਲਈ, ਕਿਉਂਕਿ ਇੱਥੇ ਆਪਣਾ ਸਾਡੇ ਮਿਨਿਸਟਰ ਬਲਕਾਰ ਸਿੰਘ ਸਰ ਆ ਰਹੇ ਆ ਤੇ ਉਹਦੇ ਕਰਕੇ ਜੋ ਉਹ ਸਿਕਿਉਰਿਟੀ ਅਰੇਂਜਮੈਂਟ ਦੀ ਲੋੜ ਹੈ, ਜੋ ਰਿਕੁਆਇਰਮੈਂਟ ਆ, ਉਹ ਸਾਡੇ ਕੋਲ ਹੈ ਔਰ ਸਫੀਸ਼ੀਐਂਟ ਅਸੀਂ ਜਿਹੜੀ ਫੋਰਸ ਆ ਡਿਪਲੋਏ ਕੀਤੀ।
ਸਰ, ਸ਼ਹਿਰ 'ਚ ਵੱਖ-ਵੱਖ ਜਗ੍ਹਾ ਤੇ ਸਮਾਗਮ ਹੋਣੇ, ਉੱਥੇ ਵੀ ਕੁਝ?
ਜਿਹੜੇ ਜਿਹੜੇ ਜਿੱਥੇ ਜਿੱਥੇ ਸਮਾਗਮ ਆ, ਉਸ ਉਸ ਮੁਤਾਬਿਕ ਪੁਆਇੰਟ ਡਿਊਟੀ ਲਗਾਈ ਗਈ ਹੈ।